ਜਦੋਂ ਇਹ ਕੁੜੀ ਨੌਂ ਸਾਲਾਂ ਬਾਅਦ ਵਾਪਸ ਇੰਡੀਆ ਆ ਰਹੀ ਸੀ, ਪੀਆਰ ਹੋ ਗਈ, ਸਭ ਕੁਝ ਹੋ ਗਿਆ, ਇੰਡੀਆ ਵਾਪਸ ਆ ਰਹੀ ਸੀ ਤਾਂ ਦਿੱਲੀ Airport ਤੋਂ ਇਸ ਨੂੰ ਚੁੱਕ ਲਿਆ ਗਿਆ। ਦਿੱਲੀ Airport ਤੋਂ ਇਸ ਦੀ ਗ੍ਰਿਫਤਾਰੀ ਹੋਈ ਹੈ। ਹੁਣ ਦੇਖੋ ਤਾਂ ਸਹੀ ਕਿਵੇਂ ਮੂੰਹ ਲੁਕਾਉਂਦੀ ਫਿਰਦੀ ਹੈ, ਕਿਵੇਂ ਬ੍ਰਾਂਡਡ ਕੱਪੜੇ ਪਾਏ ਹੋਏ ਔਰ ਕਿਵੇਂ ਮੂੰਹ ਲੁਕਾਉਂਦੀ ਨਜ਼ਰ ਆਉਂਦੀ ਜਦੋਂ ਦੇਖਦੀ ਹੈ ਕਿ ਨੇੜੇ ਤੇੜੇ ਕੈਮਰੇ ਚੱਲ ਰਹੇ ਆ। ਦੇਖੋਗੇ ਤੁਸੀਂ ਇਹ ਤਸਵੀਰ ਜਦੋਂ ਪੁਲਿਸ ਦੇ ਨਾਲ ਖੜੀ ਹੈ, ਪੁਲਿਸ ਇਸ ਨੂੰ ਚੁੱਕ ਕੇ ਲਿਆਈ ਸੀ ਦਿੱਲੀ ਤੋਂ ਔਰ ਜਦੋਂ ਦੇਖਦੀ ਹੈ ਕਿ ਪੁਲਿਸ ਦੇ ਨਾਲ ਖੜੀ ਹੈ ਔਰ ਜਦੋਂ ਦੇਖਦੀ ਹੈ ਅਚਾਨਕ ਹੀ ਕੈਮਰਾ ਚੱਲ ਰਿਹਾ, ਕਿਵੇਂ ਦੇਖੋ ਮਾਸਕ ਪਾਇਆ ਹੋਇਆ ਸੀ, ਟੋਪੀ ਪਾਉਂਦੀ ਹੈ ਔਰ ਮੂੰਹ ਲੁਕੋ ਲੈਂਦੀ ਹੈ। ਪਹਿਲਾਂ ਇਹੋ ਜਿਹੀਆਂ ਹਰਕਤਾਂ ਹੀ ਨਾ ਕਰੇ ਬੰਦਾ ਕਿ ਮੂੰਹ ਲੁਕਾਉਣਾ ਪੈ ਜਾਵੇ, ਤਾਂ ਮੂੰਹ ਲੁਕੋਇਆ ਹੋਇਆ ਜਿਹੜਾ ਇਸ ਕੁੜੀ ਨੇ ਖੜੀ ਹੈ, ਬ੍ਰਾਂਡਡ ਕੱਪੜੇ ਪਾਏ ਹੋਏ ਨਜ਼ਰ ਆ ਰਹੇ ਆ ਇਸ ਕੁੜੀ ਦੇ। ਇਹ ਕੁੜੀ ਨੌਂ ਸਾਲ ਪਹਿਲਾਂ ਵਿਆਹ ਕਰਾ ਕੇ ਗਈ ਸੀ। ਮਾਪਿਆਂ ਨੇ, ਇਹਦੇ ਸਹੁਰਿਆਂ ਨੇ, ਖਾਸ ਤੌਰ ਤੇ ਇਹਦੇ ਸਹੁਰਿਆਂ ਨੇ ਲਾਏ ਸੀ ਅਠਾਈ ਲੱਖ ਰੁਪਏ। ਮੁੰਡਾ ਵਿਚਾਰਾ ਹੁਣ ਟੈਕਸੀ ਚਲਾਉਣ ਨੂੰ ਮਜਬੂਰ ਹੋਇਆ ਪਿਆ, ਜਿਹਦੇ ਘਰ ਜਿਹਦੀ ਪਤਨੀ ਬਣੀ ਸੀਗੀ ਇਹ, ਔਰ ਬਾਹਰ ਜਾ ਕੇ ਵਿਦੇਸ਼ ਜਾ ਕੇ ਮੁੱਕਰ ਗਈ। ਜਦੋਂ ਇਹਦਾ ਸਹੁਰਾ ਪਰਿਵਾਰ ਦੱਸ ਰਿਹਾ ਕਿ ਜਦੋਂ ਇਹਨੇ ਆਪਣੇ ਮਾਂ ਨੂੰ ਬੁਲਾ ਲਿਆ ਔਰ ਉਸ ਤੋਂ ਬਾਅਦ ਫਿਰ ਇਹ ਕੁੜੀ ਉੱਥੇ ਜਾ ਕੇ ਸੁਰ ਬਦਲ ਗਈ, ਉੱਥੇ ਜਾ ਕੇ ਮੁੱਕਰ ਗਈ ਔਰ ਆਖਰਕਾਰ ਹੁਣ ਇਹ ਕੁੜੀ ਨੂੰ ਸਬਕ ਮਿਲੇਗਾ, ਇਨਸਾਫ ਮਿਲੇਗਾ ਪਰਿਵਾਰ ਨੂੰ, ਇਹ ਦੇਖਣਾ ਹੋਏਗਾ, ਕਿਉਂਕਿ ਅਠਾਈ ਲੱਖ ਰੁਪਇਆ ਲਾਇਆ ਸੀ ਇਸ ਪਰਿਵਾਰ ਨੇ ਔਰ ਇਸ ਪਰਿਵਾਰ ਨੇ ਆਖਰਕਾਰ ਲੰਬੀ ਲੜਾਈ ਲੜੀ ਹੈ ਔਰ ਅਜਿਹੀਆਂ ਨੂੰਹਾਂ ਨੂੰ ਜ਼ਰੂਰ ਸ਼ਰਮ ਵੀ ਆਉਣੀ ਚਾਹੀਦੀ ਆ, ਅਜਿਹਾ ਕਰਨ ਵਾਲਿਆਂ ਨੂੰ ਜ਼ਰੂਰ ਸ਼ਰਮ ਆਉਣੀ ਚਾਹੀਦੀ ਹੈ, ਕਿਉਂਕਿ ਜਦੋਂ ਪੈਸੇ ਨਹੀਂ ਹੁੰਦੇ ਉਦੋਂ ਵਿਆਹ ਕਰਵਾਉਂਦੇ ਹੋ ਤੁਸੀਂ ਔਰ ਜਦੋਂ ਤੁਹਾਡਾ ਖਾਸ ਤੌਰ ਤੇ ਤੁਸੀਂ ਪਹੁੰਚ ਜਾਂਦੇ ਹੋ ਵਿਦੇਸ਼ ਔਰ ਉਦੋਂ ਤੁਸੀਂ ਰੰਗ ਬਦਲ ਜਾਂਦੇ ਹੋ, ਸੁਰ ਬਦਲ ਜਾਂਦੇ ਹੋ। ਤਾਂ ਦੱਸ ਦਿੰਦੇ ਤੁਹਾਨੂੰ ਪੂਰੀ ਦੀ ਪੂਰੀ ਖਬਰ ਕੀ ਹੈ। ਇਹ Canada ਗਈ ਸੀ ਕੁੜੀ, ਨਾਂ ਇਹਦਾ ਜੈਸਮੀਨ ਕੌਰ ਆ, ਇਹ ਜੋ ਕਿ ਰਾਏਕੋਟ ਦੀ ਰਹਿਣ ਵਾਲੀ ਹੈ ਔਰ ਉੱਥੇ ਹੀ ਦੱਸ ਦਈਏ ਕਿ ਨੌਂ ਸਾਲ ਲੰਬੀ ਲੜਾਈ ਲੜੀ ਆ ਪਰਿਵਾਰ ਨੇ। ਨੌਂ ਸਾਲਾਂ ਬਾਅਦ ਆਖਰਕਾਰ ਕਿਤੇ ਨਾ ਕਿਤੇ ਪਰਿਵਾਰ ਨੂੰ ਇਨਸਾਫ ਮਿਲਿਆ। ਤੁਸੀਂ ਇੱਕ ਵਾਰ ਉਸ ਮੁੰਡੇ ਦੇ ਵਿਚਾਰੇ ਦੇ ਮਾਪਿਆਂ ਦਾ ਦਰਦ ਦੇਖੋਗੇ, ਤੁਸੀਂ ਉਹਨਾਂ ਦੇ ਬੁੱਢੇ ਚਿਹਰਿਆਂ ਨੂੰ ਦੇਖੋਗੇ ਤਾਂ ਤੁਹਾਨੂੰ ਆਪ ਨੂੰ ਹੀ ਰੋਣਾ ਆ ਜਾਏਗਾ। ਪਤਾ ਨਹੀਂ ਕਿਵੇਂ ਲੋਕ ਇਸ ਤਰੀਕੇ ਦੇ ਨਾਲ ਠੱਗੀਆਂ ਜਾਂ ਧੋਖੇਬਾਜ਼ੀ ਕਰਦੇ ਆ। ਤਾਂ Canada ਤੋਂ ਨੌਂ ਸਾਲਾਂ ਬਾਅਦ ਇਹ ਕੁੜੀ ਵਾਪਸ ਮੁੜੀ ਸੀ, ਜੋ ਕਿ ਆਪਣੇ ਸਹੁਰਿਆਂ ਦੇ ਨਾਲ ਮੁੱਕਰ ਗਈ। ਪਹਿਲਾਂ ਵਿਆਹ ਕਰਵਾਇਆ ਸੀ, ਉਸ ਮੁੰਡੇ ਨੂੰ ਵਿਚਾਰੇ ਨੂੰ ਧੋਖਾ ਦੇ ਦਿੱਤਾ ਇਸ ਕੁੜੀ ਨੇ ਔਰ ਆਖਰਕਾਰ ਨੌਂ ਸਾਲਾਂ ਬਾਅਦ ਹੁਣ ਫਿਰ ਉਹਨਾਂ ਨੂੰ ਇਨਸਾਫ ਦੀ ਆਸ ਬੱਝੀ ਆ। ਪਹਿਲਾਂ ਤਾਂ ਵਿਚਾਰਿਆਂ ਨੂੰ ਲੱਗਦਾ ਸੀਗਾ ਕਿ ਸਾਡਾ ਅਠਾਈ ਲੱਖ ਖੂਹ ਖਾਤੇ ਹੋ ਗਿਆ, ਪਰ ਬ੍ਰਾਂਡਡ ਕੱਪੜੇ ਦੇਖੋ ਪਾਏ ਹੋਏ, ਸਟੇਟਸ ਪੂਰਾ ਮੇਨਟੇਨ ਕੀਤਾ ਹੋਇਆ ਕੁੜੀ ਨੇ, ਪਰ ਇਹ ਨਹੀਂ ਸੀਗਾ ਕਿ ਆਪਣੇ ਸਹੁਰਿਆਂ ਦੇ ਪੈਸੇ ਮੋੜ ਦਿਆਂ ਮੈਂ, ਕਿਉਂਕਿ ਮੁੰਡੇ ਨੂੰ ਵਿਚਾਰੇ ਨੂੰ ਧੋਖਾ ਦਿੱਤਾ। ਨੌਂ ਸਾਲ ਉਸਨੇ ਕਿਸ ਤਰੀਕੇ ਨਾਲ ਮਰ ਮਰ ਕੇ ਕੱਟੇ ਹੋਣਗੇ, ਕਿਉਂਕਿ ਅਠਾਈ ਲੱਖ ਰੁਪਏ ਜਾਂ ਤਾਂ ਆੜ੍ਹਤੀ ਤੋਂ ਫੜੇ ਹੋਣਗੇ, ਨਹੀਂ ਤਾਂ ਫਿਰ ਵਿਆਜ ਦੇਖੋ ਤੁਸੀਂ ਕਿ ਕਿੰਨਾ ਲੱਗਦਾ ਜੇ ਕਿਤੇ ਚੱਕ ਕੇ ਪੈਸੇ ਉਹਨੇ ਲਾਏ ਆ। ਜਾਂ ਉਹਨਾਂ ਨੇ ਇਹ ਵੀ ਦੱਸਦੇ ਕਿ ਜ਼ਮੀਨ ਵੇਚੀ ਸੀ ਸਹੁਰਾ ਪਰਿਵਾਰ ਨੇ, ਜ਼ਮੀਨ ਵੇਚ ਕੇ ਇਸ ਕੁੜੀ ਨੂੰ ਭੇਜਿਆ ਸੀ ਜੈਸਮੀਨ ਨੂੰ। ਜਿੱਦਾਂ ਹੀ Canada ਗਈ ਇਸ ਨੇ ਆਪਣੀ ਮਾਂ ਦੀ ਵੀ ਫਾਈਲ ਲਗਾਈ ਔਰ ਉਸ ਤੋਂ ਬਾਅਦ ਫਿਰ ਇਸ ਕੁੜੀ ਨੇ ਸੁਰ ਹੀ ਬਦਲ ਲਏ। ਇਸ ਕੁੜੀ ਦੀ ਨੇ ਗੱਲ ਕਰਨੀ ਬੰਦ ਕਰ ਦਿੱਤੀ ਆਪਣੇ ਸਹੁਰਾ ਪਰਿਵਾਰ ਦੇ ਨਾਲ, ਧੋਖਾ ਦਿੱਤਾ ਇਸ ਨੇ ਆਪਣੇ ਸਹੁਰਾ ਪਰਿਵਾਰ ਨੂੰ। ਆਖਰਕਾਰ ਨੌਂ ਸਾਲਾਂ ਬਾਅਦ ਕੁੜੀ ਆਈ ਜਦੋਂ ਦਿੱਲੀ Airport ਤੋਂ ਚੁੱਕ ਲਿਆ ਗਿਆ, ਕਿਉਂਕਿ ਲੁੱਕਆਊਟ ਨੋਟਿਸ ਇਹਦੇ ਖਿਲਾਫ ਜਾਰੀ ਹੋਇਆ ਹੋਇਆ ਸੀਗਾ ਔਰ ਲੁੱਕਆਊਟ ਨੋਟਿਸ ਜਾਰੀ ਹੋਣ ਤੋਂ ਬਾਅਦ ਫਿਰ ਜਦੋਂ ਏਅਰਪੋਰਟ ਇਮੀਗ੍ਰੇਸ਼ਨ ਅਧਿਕਾਰੀਆਂ ਨੂੰ ਪਤਾ ਲੱਗਦਾ ਕਿ ਇਸ ਤਰ੍ਹਾਂ ਦੀ ਇਹ ਕੁੜੀ ਆਈ ਹੋਈ ਹੈ ਜਿਹਦੇ ਖਿਲਾਫ ਪਰਚਾ ਵੀ ਦਰਜ ਹੈ ਔਰ ਉਸ ਤੋਂ ਬਾਅਦ ਫਿਰ ਇਸ ਨੂੰ ਮੌਕੇ ਦੇ ਉੱਪਰ ਗ੍ਰਿਫਤਾਰ ਕਰ ਲਿਆ ਜਾਂਦਾ ਔਰ ਫੜ ਲਿਆ ਜਾਂਦਾ ਇਸ ਨੂੰ, ਔਰ ਉਸ ਤੋਂ ਬਾਅਦ ਰਾਏਕੋਟ ਪੁਲਿਸ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ। ਰਾਏਕੋਟ ਪੁਲਿਸ ਫਿਰ ਮੌਕੇ ਤੇ ਉੱਪਰ ਪਹੁੰਚਦੀ ਹੈ, ਦਿੱਲੀ ਪਹੁੰਚਦੀ ਹੈ ਏਅਰਪੋਰਟ ਤੇ, ਕਿਉਂਕਿ ਲੁੱਕ ਆਊਟ ਨੋਟਿਸ ਇਸ ਕੁੜੀ ਦੇ ਖਿਲਾਫ ਜਾਰੀ ਹੋਇਆ ਹੋਇਆ ਸੀਗਾ। ਮੂੰਹ ਤਾਂ ਦੇਖੋ ਕਿਵੇਂ ਲੁਕਾਉਂਦੀ ਹੈ, ਹੁਣ ਸ਼ਰਮ ਆ ਰਹੀ ਹੋਏਗੀ ਸ਼ਾਇਦ ਇਹਨੂੰ, ਪਰ ਹੁਣ ਇਹਨੂੰ ਇਹਦੇ ਕੀਤੇ ਗੁਨਾਹਾਂ ਦੀ ਸਜ਼ਾ ਵੀ ਜ਼ਰੂਰ ਮਿਲਣੀ ਚਾਹੀਦੀ ਹੈ, ਜਿਨੇ ਇੱਕ ਮੁੰਡੇ ਦੇ ਨਾਲ ਫਰਾਡ ਕੀਤਾ। ਇੱਕ ਮੁੰਡਾ ਜਿਹੜਾ ਨੌਂ ਸਾਲ ਵਿਚਾਰਾ ਧੱਕੇ ਖਾਂਦਾ ਰਿਹਾ, ਦਰ ਦਰ ਦੀਆਂ ਠੋਕਰਾਂ ਖਾਂਦਾ ਰਿਹਾ, ਥਾਣਿਆਂ ਕਚਹਿਰੀਆਂ ਦੇ ਚੱਕਰ ਕੱਢਦਾ ਰਿਹਾ ਵਿਚਾਰਾ ਉਹ ਮੁੰਡਾ। ਔਰ ਗਰੀਬ ਮਾਪੇ ਸੀਗੇ, ਪੰਜ ਚਾਰ ਕਿੱਲੇ ਪੈਲੀ ਸੀਗੀ ਉਹਨਾਂ ਦੇ ਕੋਲੇ, ਔਰ ਉਹ ਜਿਹੜੀ ਦੱਸਿਆ ਜਾ ਰਿਹਾ ਤਿੰਨ ਚਾਰ ਕਿੱਲੇ ਪੈਲੀ ਸੀਗੀ, ਔਰ ਅੱਧੀ ਪੈਲੀ ਵੇਚ ਕੇ ਉਹਨਾਂ ਨੇ ਪੈਸੇ ਇਸ ਜਨਾਨੀ ਦੇ ਉੱਪਰ ਲਾਏ ਸੀ, ਇਸ ਕੁੜੀ ਦੇ ਉੱਪਰ ਲਾਏ ਸੀ। ਉਹਦੇ ਮਾਪੇ ਦੱਸਦੇ ਆ ਮੁੰਡੇ ਦੇ ਕਿ ਬੜਾ ਵਧੀਆ ਅਸੀਂ ਤਾਂ ਵਿਆਹ ਕੀਤਾ ਸੀਗਾ, ਬੜਾ ਵਧੀਆ ਅਸੀਂ ਤਾਂ ਸਾਰੀਆਂ ਰਸਮਾਂ ਅਦਾ ਕਰਕੇ ਲਿਆਏ ਸੀ, ਇਸ ਕੁੜੀ ਨੂੰ ਧੀ ਬਣਾ ਕੇ ਲਿਆਏ ਸੀ, ਪਰ ਇਹ ਨਹੀਂ ਪਤਾ ਸੀ ਕਿ ਕੁੜੀ ਐਵੇਂ ਸੁਰ ਬਦਲ ਜਾਊਗੀ। ਅਮੂਮਨ ਆਮ ਤੌਰ ਤੇ ਅਸੀਂ ਦੇਖਦੇ ਹਾਂ ਇਹੋ ਜਿਹੀਆਂ ਖਬਰਾਂ ਦੇਖਣ ਨੂੰ ਮਿਲਦੀਆਂ, ਜਿਵੇਂ ਇੱਕ ਕੇਸ ਬੇਅੰਤ ਕੌਰ ਬਾਜਵਾ ਦਾ ਸੀਗਾ, ਬਾਹਰ ਜਾ ਕੇ ਕੁੜੀ ਮੁੱਕਰ ਗਈ, ਮੁੰਡਾ ਵਿਚਾਰਾ ਸੁਸਾਈਡ ਕਰ ਗਿਆ ਸੀ। ਔਰ ਉਸ ਤੋਂ ਬਾਅਦ ਫਿਰ ਇਹ ਕੇਸ ਹੈ ਜਿਹੜਾ, ਹਾਲਾਂਕਿ ਮੁੰਡਾ ਵਿਚਾਰਾ ਟੈਕਸੀ ਡਰਾਈਵਰ ਬਣ ਗਿਆ, ਦਸ ਹਜ਼ਾਰ ਰੁਪਏ ਦੀ ਨੌਕਰੀ ਕਰ ਰਿਹਾ ਮੁੰਡਾ। ਔਰ ਉਧਰ ਮੈਡਮ ਦੇਖੋ।
ਵਧੀਆ ਅਸੀਂ ਵਿਆਹ ਕੇ ਲੈ ਕੇ ਆਏ ਸੀ ਉਹਨੂੰ।
ਹਾਂਜੀ।
ਬਹੁਤ ਵਧੀਆ ਰਹੀ ਮੇਰੇ ਨਾਲ ਮਹੀਨਾ ਡੇਢ ਮਹੀਨਾ।
ਹਾਂਜੀ।
ਉਹਦੇ ਬਾਅਦ 'ਚ ਬਾਹਰ ਦੀ ਤਿਆਰੀ ਹੋ ਗਈ ਸੀ, ਬਹੁਤ ਚੀਜ਼ ਦਵਾਈ ਉਹਨੂੰ, ਜਿਹੜੀ ਚੀਜ਼ ਮੰਗਦੀ ਸੀ ਉਹੀ ਸਾਰੀ ਚੀਜ਼ ਲੈ ਕੇ ਰੱਖ ਭੇਜੀ ਉਹਨੂੰ ਨਾਲ। ਫਿਰ ਕਹਿੰਦੀ ਮੈਂ ਉਹ ਚੀਜ਼ ਲੈਣੀ, ਉਹ ਲੈਣੀ, ਉਹ ਵੀ ਫਿਰ ਅਸੀਂ ਦਵਾਈ ਔਖੀ ਸੌਖੇ ਲੱਖ ਰੁਪਈਏ ਦੀ ਫੇਰ ਚੀਜ਼ ਉਹਨੇ ਮੰਗੀ, ਫੇਰ ਦਵਾਈ। ਫਿਰ ਜਾਣ ਲੱਗੀ ਵਧੀਆ ਖੁਸ਼ ਹੋ ਕੇ ਆਨੰਦ ਮਿਲ ਮਿਲ ਕੇ ਗਈ, ਫੋਨ ਵੀ ਕਰ ਦਿੰਦੀ ਸੀ ਥੋੜ੍ਹਾ ਟਾਈਮ। ਉਹਦੇ ਬਾਅਦ 'ਚ ਵਧੀਆ ਚੱਲ ਕਈ ਵਾਰ ਕਹਿ ਦੇਣਾ ਮੈਨੂੰ ਟਾਈਮ ਨਹੀਂ ਹੈਗਾ ਮੰਮੀ, ਮੁੰਡੇ ਨੇ ਮੇਰੇ ਨੇ ਫੋਨ ਲਾਉਣਾ, ਕਹਿ ਦਿੰਦੀ ਮੈਂ ਬਿਜੀ ਹਾਂ, ਮੈਨੂੰ ਟਾਈਮ ਨਹੀਂ ਹੈਗਾ। ਜੇ ਅਸੀਂ ਇੱਧਰ ਲਾਉਣਾ ਕਿਸੇ ਦਾ, ਉਦੋਂ ਉਹਦਾ ਵੀ ਫੋਨ ਬਿਜੀ ਆਉਂਦਾ। ਫਿਰ ਵੀ ਵਧੀਆ ਕਰੀ ਗਈ, ਕਦੇ ਕਦੇ ਕਰ ਲੈਂਦੀ ਸੀ। ਤੇ ਉਹਦੀ ਮੰਮੀ ਬਾਹਰ ਚਲੀ ਗਈ ਫਿਰ ਜਮੀ ਫੋਨ ਉਹਨੇ ਬੰਦ ਕਰ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਕਹਿੰਦੇ ਵੀ ਸਾਡਾ ਜਿੰਨਾ ਪੈਸਾ ਲੱਗਿਆ ਉਹਨਾਂ ਪੂਰਾ ਮਿਲ ਜਾਏ ਸਾਨੂੰ, ਵੱਧ ਤੋਂ ਵੱਧ ਸਜ਼ਾ ਇਹਨੂੰ ਮਿਲਣੀ ਚਾਹੀਦੀ ਹੈ। ਹੋਰ ਕੁੜੀਆਂ ਨੂੰ ਵੀ ਪਤਾ ਲੱਗ ਜਾਏ ਵੀ ਕਿਵੇਂ ਕਰੀਦਾ, ਹੁਣ ਇਹਦੇ ਨਾਲ ਹੋ ਗਿਆ, ਆਪਾਂ ਹੁਣ ਵੀ ਡਰੋ ਵੀ ਆਪਾਂ ਨਾ ਇਹੋ ਜਿਹੀ ਗਲਤੀ ਕਰੇ।
ਮਾਤਾ ਜੀ, ਇੱਕ ਜਿਵੇਂ ਹੁਣ ਤੁਹਾਡਾ ਇਕੱਲਾ ਇਕੱਲਾ ਪੁੱਤ ਸੀਗਾ, ਇੰਨਾ ਸਾਲ ਉਹ ਬੜੇ ਚਾਅ ਨਾਲ, ਲਾਡ ਨਾਲ, ਬੜੇ ਮਤਲਬ ਮਨ ਦੇ ਵਿੱਚ ਸੁਪਨੇ ਲੈ ਕੇ ਤੁਸੀਂ ਵਿਆਹ ਕੇ ਲਿਆਏ ਸੀਗੇ।
ਹੋਰ ਮੈਂ ਕਿਹਾ ਮੇਰੇ ਪੁੱਤ ਵੀ ਨਾਲ ਜਾਊ ਬਾਹਰ ਨੂੰ, ਵੀ ਮੇਰੇ ਮੁੰਡੇ ਨੂੰ ਵੀ ਸੱਦੂਗੀ, ਵੀ ਮੇਰੇ ਮੁੰਡਾ ਵੀ ਬਾਹਰਲੇ ਪੈਸੇ ਕਮਾਊ, ਮੈਂ ਵੀ ਨਾਲ ਜਾਊਂਗੀ, ਵੀ ਮੈਨੂੰ ਬਹੁਤ ਚਾਅ ਸੀ ਵੀ ਮੈਂ ਵੀ ਬਾਹਰ ਜਾ।
ਹੁਣ ਤੇ ਹੁਣ ਮਨ ਦੇ ਵਿੱਚ ਕਿਵੇਂ ਤੁਹਾਨੂੰ ਕਿਵੇਂ ਜਿਹਾ ਮਹਿਸੂਸ ਹੁੰਦਾ?
ਹੁਣ ਬਹੁਤ ਹੋਇਆ, ਪਰ ਹੁਣ ਆਈ ਸਾਡੇ ਘਰੇ ਆਉਣਾ ਸੀ, ਹੁਣ ਉੱਧਰ ਆਈ ਨਹੀਂ ਹੈਗੀ, ਬਹੁਤ ਦੁੱਖ ਹੋਇਆ ਮੈਨੂੰ।
ਮੇਰੇ ਬੇਟੇ ਜਗਰੂਪ ਸਿੰਘ ਦਾ ਜੋ ਮ- ਵਿਆਹ ਜੋ ਵੀ ਉਹਨਾਂ ਭਾਈ ਹੋਇਆ, ਮੇ ਭਾਣਾ ਵਾਪਰਿਆ। ਦੇਖੋ, ਉਹਦੇ ਮੈਰਿਜ ਕੀਤੀ ਸੀਗੀ ਤੇ ਚਾਰ ਨਵੰਬਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਜੀ। ਤੇ ਜਿਹੜੀ ਸਾਡੀ ਨੂੰਹ ਸੀ ਲੜਕੀ, ਉਹ ਵਧੀਆ ਸੀ, ਵਿਆਹ ਕੇ ਲੈ ਗਿਆ ਸੀ, ਵਧੀਆ ਪ੍ਰੋਗਰਾਮ ਚੱਲ ਰਿਹਾ ਸੀਗਾ। ਦੇਖੋ, ਚਾਰ ਨਵੰਬਰ ਤੋਂ ਲੈ ਕੇ ਉੱਨੀ ਦਸੰਬਰ ਤੱਕ ਸਾਡੇ ਕੋਲ ਰਹੀ ਤੇ ਵੀਹ ਦਸੰਬਰ ਦੀ ਉਹਦੀ ਫਲਾਈਟ ਸੀ। ਉੱਨੀ ਦਸੰਬਰ ਨੂੰ ਘਰੋਂ ਜਾ ਕੇ ਉਹ ਚਲੋ ਵਧੀਆ, ਹਮਾਰਾ ਬੇਟਾ ਜਗਰੂਪ ਸਿੰਘ ਉਹਨੂੰ ਏਅਰਪੋਰਟ ਤੱਕ ਛੱਡ ਕੇ ਵੀ ਆਇਆ ਸੀ ਤੇ ਚਲੋ ਵਧੀਆ ਚੱਲੀ ਜਾਂਦਾ ਸੀਗਾ। ਵਧੀਆ ਪਹਿਲਾਂ ਸਾਨੂੰ ਪਹੁੰਚ ਕੇ ਉੱਥੇ ਫੋਨ ਵੀ ਕਰਦੀ ਰਹੀ, ਸਾਰੀ ਗੱਲਬਾਤ ਕਰਦੀ ਰਹੀ, ਜਾਣੀ ਵਧੀਆ ਦੋ ਸਾਲ ਅਸੀਂ ਉਹਦੀਆਂ ਫੀਸਾਂ ਭੇਜ ਰਹੇ, ਜਿੰਨੀਆਂ ਮੰਗ ਲੈਂਦੀ ਸੀ ਉਨੀ ਫੀਸ ਭੇਜ ਦਿੰਦੇ ਸੀ। ਤੇ ਬਾਅਦ ਵਿੱਚ ਜਾਣੀ ਮੰਨ ਲਓ ਦੋ- ਦੋ ਸਾਲ ਬਾਅਦ ਪੜ੍ਹਾਈ ਬਾਅਦ ਜਦੋਂ ਜਦ ਤੋਂ ਬਾਅਦ ਉਹਦੀ ਮੰਮੀ ਨੇ ਉਹਨੇ ਆਪਣੀ ਫਾਈਲ ਨਾਲ ਲਗਾਤੀ ਤੇ ਮੰਮੀ ਜੀ ਲੱਗ ਗਈ। ਮੰਮੀ ਦਾ ਵੀ ਆਪਣੇ ਜਗਰੂਪ ਸਿੰਘ ਨੇ ਜਾਣੀ ਵਧੀਆ ਉਹਦੇ ਨਾਲ ਪੈਸੇ ਸੋਹ ਕਰਕੇ ਤੇ ਵਧੀਆ ਉਹਦੇ ਕਾਗਜ਼ ਪੱਤਰ ਭੇਜ ਕੇ ਉਹਨੂੰ ਭੇਜਿਆ ਜੀ। ਤੇ ਜਦ ਤੋਂ ਬਾਅਦ ਉਸਦੀ ਮੰਮਾ ਚਲੇ ਗਈ, ਉਸ ਤੋਂ ਬਾਅਦ ਤਾਂ ਫਿਰ ਦਿਨ ਤੋਂ ਦਿਨ ਵਿਗੜਦੇ ਸਾਡੇ ਨਾਲ ਜਾਣੀ ਹਾਲਾਤ ਬਦਲਦੇ ਗਏ ਚਲੇ ਗਏ ਉਸਦੇ।
ਤੇ ਤੁਸੀਂ ਇਹ ਮੁਕੱਦਮਾ ਕਦੋਂ ਦਰਜ ਕਰਾਇਆ ਸੀ?
ਮੁਕੱਦਮਾ ਅਸੀਂ ਜੁਲਾਈ ਦੋ ਹਜ਼ਾਰ ਇੱਕੀ ਨੂੰ ਕਰਾਇਆ ਸੀਗਾ ਜੀ।
ਠੀਕ ਹੈ। ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਤੁਸੀਂ ਉਹਦੀ ਐਲ ਓ ਸੀ ਜਾਰੀ ਕਰਾਈ ਤੇ ਅੱਜ ਕੱਲ੍ਹ ਉਹ ਲੜਕੀ ਗ੍ਰਿਫਤਾਰ ਕਰ ਲਈ ਗਈ ਹੈ।
ਹਾਂਜੀ, ਸਾਨੂੰ ਪਤਾ ਲੱਗ ਗਿਆ ਸੀਗਾ ਵੀ ਚਲੋ ਵੀ ਇਹ ਸਾਨੂੰ ਪਹਿਲਾਂ ਤਾਂ ਪਤਾ ਨਹੀਂ ਸੀਗਾ ਵੀ ਉਹਨੇ ਇੰਡੀਆ ਆਉਣਾ। ਬਾਅਦ ਵਿੱਚ ਸਾਨੂੰ ਪਤਾ ਲੱਗਿਆ ਵੀ ਇੰਡੀਆ ਆਉਣਾ ਤੇ ਸਾਨੂੰ ਜਿਸ ਦਿਨ ਉਹ ਗ੍ਰਿਫਤਾਰ ਕੀਤੀ, ਉਸ ਦਿਨ ਸਾਨੂੰ ਮੁਲਾਜ਼ਮਾਂ ਦੇ ਫੋਨ ਆਇਆ ਜੀ ਵੀ ਉਹਨੂੰ ਦਿੱਲੀ ਏਅਰਪੋਰਟ ਤੇ ਗ੍ਰਿਫਤਾਰ ਕਰ ਲਿਆ ਜੀ ਤੇ ਉਹਨੂੰ ਉਸਨੂੰ ਲੈ ਕੇ ਆਉਣਾ ਜੀ ਉੱਥੋਂ ਏਅਰ ਹਿਰਾਸਤ ਵਿੱਚ ਲੈ ਕੇ ਲੈ ਕੇ ਆਉਣਾ ਜੀ। ਤੇ
ਤੇ ਹੁਣ ਜਿਸ ਤਰ੍ਹਾਂ ਉਹ ਇੱਥੇ ਫੜੀ ਹੋਈ ਆ, ਰਾਏਕੋਟ ਪੁਲਿਸ ਕੋਲੇ ਆ, ਤੇ ਕੀ ਤੁਸੀਂ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਤਾਂ ਉਹਦੇ ਬਾ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰ ਰਹੇ ਹਾਂ ਜੀ ਕਿ ਜਾ ਕੇ ਆਉਣ ਵਾਲੀ ਜਿਹੜੀ ਹੋਰ ਵੀ ਕੋਈ ਲੜਕੀਆਂ ਨੇ, ਉਹ ਮ- ਆਪਣੇ ਸਹੁਰੇ ਪਰਿਵਾਰ ਨੂੰ ਧੋਖਾ ਨਾ ਦੇਣ ਦੇ ਸਕਣ ਉਹ, ਤੇ ਉਹਨਾਂ ਨੂੰ ਕੋਈ ਸਬਕ ਮਿਲ ਜਾਵੇ ਇਸ ਗੱਲ ਤੋਂ। ਤੇ ਬਾਕੀ ਹੁਣ ਜਿੰਨੇ ਸਾਡੇ ਪੈਸੇ ਉਹ ਫੈਸਲਾ ਹੋਊ ਜਿਵੇਂ ਉਹ ਦੇਖੀ ਜਾਊਗੀ। ਬਾਕੀ ਹੁਣ ਜਿਵੇਂ ਸਾਡਾ ਅਠਾਈ ਲੱਖ ਰੁਪਈਆ ਅਸੀਂ ਸਾਡਾ ਖਰਚਾ ਆਇਆ ਸੀ, ਸਾਰਾ ਖਰਚਾ ਉਹਦੀ ਪੜ੍ਹਾਈ ਤੇ ਹੀ। ਤੇ ਜੇ ਫੈਸਲਾ ਹੋ ਗਿਆ ਤਾਂ ਵਿਆਜ ਸਮੇਤ ਅਸੀਂ ਮ- ਮੰਗ ਕਰਾਂਗੇ ਉਹਦੀ ਜੀ।
ਤੇ ਸਾਨੂੰ ਇਹ ਵੀ ਪਤਾ ਲੱਗਾ ਕਿ ਤੁਸੀਂ ਪ੍ਰਾਪਰਟੀ ਸੇਲ ਵੀ ਕੀਤੀ ਮੁੰਡੇ ਨੂੰ ਭੇਜਣ ਲਈ।
ਹਾਂਜੀ, ਪ੍ਰਾਪਰਟੀ ਵੇਚੀ ਸੀਗੀ ਅਸੀਂ। ਸਾਡੇ ਕੋਲ ਢਾਈ ਕਿੱਲੇ ਪ੍ਰਾਪਰਟੀ ਸੀਗੀ, ਜਿਸ ਵਿੱਚੋਂ ਅਸੀਂ ਸਾਰੇ ਵੇ- ਵੇਚ ਚੁੱਕੇ ਹਾਂ, ਥੋੜ੍ਹੀ ਰਹਿ ਗਈ ਹੈ ਸਾਡੇ ਕੋਲ, ਮਤਲਬ ਵਿੱਘਾ ਡੇਢ ਵਿੱਘਾ ਰਹਿ ਗਈ ਹੈ ਜੀ। ਉਨੀ ਕੁ ਦਾ ਹੁਣ ਕੀ ਇਹਨਾਂ ਕੀ ਕਰੇ ਕੀਤਾ ਸਰ ਸਕਦਾ ਉਹਨੇ ਨਾਲ, ਖਾਣ ਜੋਗੇ ਵੀ ਦਾਣੇ ਨਹੀਂ ਹੁੰਦੇ ਉਹਦੇ ਨਾਲ ਤਾਂ।
ਤੇ ਮੁ- ਮੁੰਡਾ ਕੀ ਕਰਦਾ ਅੱਜ ਕੱਲ੍ਹ?
ਮੁੰਡਾ ਅੱਜ ਕੱਲ੍ਹ ਲਾਲ ਦੀ ਫੈਕਟਰੀ ਵਿੱਚ ਜੀ ਟੈਕਸੀ ਚਲਾ ਰਿਹਾ, ਦਸ ਹਜ਼ਾਰ ਰੁਪਇਆ ਤਨਖਾਹ ਮਿਲਦੀ ਆ, ਉਹਦੇ ਨਾਲ ਸਾਡਾ ਗੁਜ਼ਾਰਾ ਹੁੰਦਾ।
ਠੀਕ ਹੈ ਜੀ। ਤੇ ਇੱਕ ਇਹ ਲੜਕੀ ਕਿਉਂ ਆਈ ਹੈ ਹੁਣ ਇੰਡੀਆ ਜੀ?
ਇੰਡੀਆ ਇਹਦੀ ਆਪਣੀ ਸਿਸਟਰ ਤੇ ਕਿਤੇ ਮੈਰਿਜ ਹੋ ਗਈ, ਨਹੀਂ ਤਾਂ ਇਹਨੇ ਕਿਉਂ ਆਉਣਾ ਸੀਗਾ, ਸਾਨੂੰ ਤਾਂ ਕੋਈ ਪਤਾ ਨਹੀਂ ਸੀਗਾ ਜੀ ਮੈਰਿਜ ਦੇ ਸਿਲਸਿਲੇ ਵਿੱਚ।
ਹਾਂਜੀ।
ਤੇ ਇਹਨੂੰ ਆਇਆ ਵੀ ਮੇਰੇ ਨੂੰ ਕਿਤੇ ਪ- ਇਹਨੂੰ ਗ੍ਰਿਫਤਾਰ ਮੈਂ ਨਹੀਂ ਹੋਊਂਗੀ ਸਕੂੰਗੀ, ਇਹਨੂੰ ਪਤਾ ਨਹੀਂ ਜਾਣੀ ਅਣਜਾਣ ਹੋਊਗੀ, ਕੀ ਸਮਝ ਸਕਦੇ ਹਾਂ ਇਹ ਗੱਲ ਤਾਂ ਇਹ।
ਤੇ ਜਿਸ ਤਰ੍ਹਾਂ ਹੁਣ ਇਹਦੀ ਐਲ ਓ ਸੀ ਤੋਂ ਬਾਅਦ ਇਸ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਤੋਂ ਬਾਅਦ ਦਿੱਲੀ ਪੁਲਿਸ ਜਾਂ ਏਅਰਪੋਰਟ ਪੁਲਿਸ ਜਾਂ punjab ਪੁਲਿਸ ਦੀ ਰੋਲ ਕਿਸ ਤਰ੍ਹਾਂ ਰਿਹਾ?
ਮ- ਇਸ ਨੂੰ ਦਿੱਲੀ ਪੁਲਿਸ ਨੇ ਜੀ ਉੱਥੇ ਗ੍ਰਿਫਤਾਰ ਕਰਕੇ ਇਹਨਾਂ ਨੂੰ ਪੰਜਾਬ ਪੁਲਿਸ ਨੂੰ ਫੋਨ ਕੀਤਾ ਹੋਊਗਾ ਜੀ, ਤੇ ਪੰਜਾਬ ਪੁਲਿਸ ਵਾਲਿਆਂ ਨੇ ਫੋਨ ਸਾਨੂੰ ਲੜਕੇ ਨੂੰ ਕੀਤਾ।
ਠੀਕ ਹੈ ਜੀ।
ਚਲੋ ਲੜਕਾ ਨਹੀਂ ਉੱਠੇਗਾ, ਮੈਨੂੰ ਪਤਾ ਲੱਗਿਆ, ਮੈਂ ਉਠਾਲ ਕੇ ਚਲੋ ਇਹਨਾਂ ਨੂੰ ਗੱਡੀ ਕਰਕੇ ਭੇਜੀ, ਲੈ ਕੇ ਗਏ ਨਾਲ ਮੁੰਡੇ ਨੂੰ ਉੱਥੇ ਤੇ ਗ੍ਰਿਫਤਾਰ ਕਰਕੇ ਲੈ ਕੇ ਆਏ ਜੀ। ਤੇ ਅੱਜ ਉਹਨਾਂ ਨੂੰ ਉੱਥੇ ਪੇਸ਼ ਕਰਕੇ ਯਾਨੀ ਅਦਾਲਤ ਵਿੱਚ ਇਹਨਾਂ ਨੇ ਰਿਮਾਂਡ ਲੈ ਲਿਆ। ਬਾਕੀ ਕੱਲ੍ਹ ਨੂੰ ਜੋ ਵੀ ਕਾਰਵਾਈ ਦੇਖੀ ਜਾਊਗੀ।
ਇਸ ਮੰਗ ਕੀ ਕਰਦੇ ਹੋ ਹੁਣ?
ਅਸੀਂ ਮੰਗ ਕਰਦੇ ਸਾਨੂੰ ਪੂਰੇ ਦਾ ਪੂਰਾ ਇਨਸਾਫ ਮਿਲਣਾ ਚਾਹੀਦਾ ਜੀ, ਤੇ ਲੜਕੀ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜੀ, ਤਾਂ ਕਿ ਆਉਣ ਵਾਲੀਆਂ ਹੋਰ ਲੜਕੀਆਂ ਨੂੰ ਵੀ ਇਸ ਤੋਂ ਮਤਲਬ ਸਬਕ ਮਿਲ ਸਕੇ ਜੀ।
ਤੇ ਲੜਕੀ ਨੂੰ?
ਸਾਡੇ ਕੋਲ ਇੱਕ ਅ, ਮੁਕੱਦਮਾ ਸੀ ਦਰਜ ਕਰਾਇਆ ਜਗਰੂਪ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਮੇਰਨਾ ਕਲਾਂ, ਥਾਣਾ ਸਦਰ ਰਾਏਕੋਟ ਜੀ ਪਿੰਡ ਪੈਂਦਾ। ਉਹਨਾਂ ਨੇ ਕੰਪਲੇਂਟ ਕੀਤੀ ਸੀ ਮਾਨਯੋਗ ਸੀਨੀਅਰ ਅਫੀਸਰ ਸਾਹਿਬਾਨ ਦੇ ਦਫ਼ਤਰ ਅ, ਕਿ ਇੱਕ ਲੜਕੀ ਜੈਸਮੀਨ ਕੌਰ ਪੁੱਤਰੀ ਚੰਚਲ ਸਿੰਘ ਵਾਸੀ ਕੁਰੂਕਸ਼ੇਤਰ ਹਾਲ ਵਾਸੀ ਦੋਰਾਹਾ, ਉਹਦੇ ਨਾਲ ਉਹਨਾਂ ਨੇ ਮੈਰਿਜ ਕਰੀ ਸੀ। ਮੈਰਿਜ ਇਸ ਬੇਸ 'ਤੇ ਅ, ਕਰੀ ਸੀ ਵੀ ਉਹ ਕੁੜੀ ਆਈਲੈਟ ਪਾਸ ਸੀ ਤੇ ਵਿਆਹ ਤੋਂ ਬਾਅਦ ਇਹਨੂੰ ਬਈ ਜਗਰੂਪ ਸਿੰਘ ਨੂੰ ਵਿਦੇਸ਼ ਲੈ ਕੇ ਜਾਊਗੀ Canada. ਦੋ ਹਜ਼ਾਰ ਪੰਦਰਾਂ 'ਚ ਇਹਨਾਂ ਦੀ ਮੈਰਿਜ ਹੋਈ ਤੇ ਉਹ ਇਹਨੇ ਦੋਸ਼ ਲਾਇਆ ਸੀ ਦਰਖਾਸਤ ਵਿੱਚ, ਕੰਪਲੇਂਟ 'ਚ, ਬਈ ਅਠਾਈ ਲੱਖ ਰੁਪਈਆ ਮੇਰੇ ਤੋਂ ਖਰਚਾ ਕੇ ਜਗਰੂਪ ਸਿੰਘ ਤੋਂ ਜ਼ਮੀਨ ਵੇਚ ਕੇ ਇਹਨੇ ਲਾਇਆ ਤੇ ਕੁੜੀ ਨੂੰ ਵਿਦੇਸ਼ ਭੇਜਿਆ ਪੜ੍ਹਾਈ ਬੇਸ 'ਤੇ। ਉਸ ਤੋਂ ਬਾਅਦ ਉਹ ਅ, ਇਹਨੂੰ ਉਹਨੇ ਮ- ਅਪ- ਮਤਲਬ ਬੁਲਾਇਆ ਨਹੀਂ Canada, ਤੇ ਅ, ਇਸ ਕਰਕੇ ਅ, ਇਹਨੇ ਕੰਪਲੇਂਟ ਦਿੱਤੀ ਤੇ ਉਹ ਕੰਪਲੇਂਟ ਦੀ ਪੜਤਾਲ ਹੋਣ ਉਪਰੰਤ ਅ, ਮੁਕੱਦਮਾ ਨੰਬਰ ਚੁਰਾਨਵੇਂ ਅਮ, ਸਾਲ ਦੋ ਹਜ਼ਾਰ ਇੱਕੀ ਤੇ ਅੰਡਰ ਸੈਕਸ਼ਨ ਚਾਰ ਸੌ ਵੀਹ, ਚਾਰ ਸੌ ਛੇ ਆਈ ਪੀ ਸੀ ਥਾਣਾ ਸਦਰ ਰਾਏਕੋਟ ਦਰਜ ਹੋਇਆ ਸੀ। ਉਸ ਮੁਕੱਦਮੇ ਦੀ ਤਫਤੀਸ਼ ਦੌਰਾਨ ਅਸੀਂ ਉਹ ਕੁੜੀ ਆਲਰੇਡੀ Canada ਜਾ ਚੁੱਕੀ ਸੀ ਵਿਆਹ ਕਰਾ ਕੇ, ਤਾਂ ਅਸੀਂ ਐਲ ਓ ਸੀ ਜਾਰੀ ਕਰਵਾਈ ਸੀ ਅਮ, ਅਮ, ਤਾਂ ਜੋ ਉਹਨੂੰ ਜਦੋਂ ਆਵੇ ਤਾਂ ਅਸੀਂ ਉਹਨੂੰ ਕਾਬੂ ਕਰ ਸਕੀਏ। ਤੇ ਉਹ ਐਲ ਓ ਸੀ ਉਹ Canada ਤੋਂ ਆਈ ਤੇ ਉਹ ਸਾਨੂੰ ਏਅਰਪੋਰਟ ਵਾਲਿਆਂ ਵੱਲੋਂ ਸੂਚਨਾ ਦਿੱਤੀ ਗਈ ਵੀ ਭਾਈ ਆ ਜਾਓ, ਇਹਨੂੰ ਸਾਡੇ ਹੈਂਡਓਵਰ ਕਰਤਾ ਉਹਨਾਂ ਨੇ ਉਹਨੂੰ ਕਰਕੇ ਅਮ, ਕਾਬੂ ਕਰਕੇ, ਤੇ ਉਹਦੀ ਅਸੀਂ ਇਸ ਮੁਕੱਦਮੇ 'ਚ ਅਰੈਸਟ ਪਾਈ ਹੈ ਜੀ। ਤੇ ਕੱਲ੍ਹ ਅੱਜ ਉਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਅਮ, ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜੀ।
ਤੇ ਜੋ
ਇਸ ਮੁਕੱਦਮੇ 'ਚ ਉਹ ਤੋਂ ਪੁੱਛਗਿੱਛ ਜਾਰੀ ਹੈ ਜੀ।
ਜੋ ਲੜਕੀਆਂ ਇਸ ਤਰ੍ਹਾਂ ਕਰਕੇ ਜਾਂਦੀਆਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਅ, ਦੇਖੋ ਜੀ, ਇੱਕ ਤਾਂ ਬੰਦਾ ਬੇਰੁਜ਼ਗਾਰ ਹੁੰਦਾ, ਉਹਦੇ ਨਾਲ ਉਹਨੇ ਆਪਣੀ ਜੋਬ ਲਈ ਉਹ ਇਹ ਸਾਰਾ ਕੁਛ ਕਰਦਾ, ਤੇ ਇੱਕ ਉਹਦੀ ਅ, ਹੋਰ ਪ੍ਰੋਪਰਟੀ ਲੋਸ ਹੋ ਜਾਂਦੀ ਆ ਤੇ ਉਹ ਨਾ ਤਾਂ ਇੱਧਰਲਾ ਰਹਿੰਦਾ ਨਾ ਉੱਧਰਲਾ। ਅਜਿਹਾ ਨਹੀਂ ਕਰਨਾ ਚਾਹੀਦਾ ਜੀ। ਕਾਨੂੰਨ ਦੇ ਹੱਥ ਲੰਬੇ ਆ ਜੀ, ਜੋ ਕਰੂਗਾ ਉਹ ਬਚ ਨਹੀਂ ਸਕਦਾ। ਅ, ਸਾਡੀ ਅਪੀਲ ਆ ਇਹ ਨੌਜਵਾਨਾਂ ਨੂੰ, ਲੜਕੀਆਂ ਤੇ ਲੜਕਿਆਂ ਨੂੰ ਬਈ ਅ, ਅਜਿਹਾ ਨਹੀਂ ਕਰਨਾ ਚਾਹੀਦੀ ਧੋਖੇਬਾਜ਼ੀ। ਇਹਦੇ ਨਾਲ ਉਹਨਾਂ ਦਾ ਵੀ ਅ, ਭਵਿੱਖ ਖਰਾਬ ਹੁੰਦਾ, ਮੁਕੱਦਮੇਬਾਜ਼ੀ 'ਚ ਪੈਂਦੇ ਆ, ਫਿਰ ਮਤਲਬ ਉਹਨਾਂ ਦਾ ਜਿਹੜਾ ਅਮ, ਵੀ ਫਿਊਚਰ ਆ, ਉਹ ਵੀ ਤਬਾਹ ਹੁੰਦਾ ਜੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਵਿਦਿਆਰਥੀਆਂ ਨੂੰ ਉੱਦਮੀ ਬਣਾਉਣ ਲੱਗੀ ਹੈ ਤੇ ਇਸ ਨਾਲ ਵਿਦਿਆਰਥੀਆਂ 'ਚ ਭਵਿੱਖ ਪ੍ਰਤੀ ਨਵਾਂ ਉਤਸ਼ਾਹ ਪੈਦਾ ਹੋ ਰਿਹਾ ਹੈ। ਸਿੱਖਿਆ ਵਿਭਾਗ ਦੀ ਬਿਜ਼ਨਸ ਬਲਾਸਟਰ ਸਕੀਮ ਤਹਿਤ ਵਿਦਿਆਰਥੀ ਸਿੱਖਿਆ ਦੇ ਨਾਲ-ਨਾਲ ਬਿਜ਼ਨਸ 'ਚ ਵੀ ਮੁਹਾਰਤ ਹਾਸਲ ਕਰ ਰਹੇ ਹਨ। ਇਸ ਸਕੀਮ ਤਹਿਤ ਬੱਚਿਆਂ ਨੂੰ ਪੂੰਜੀ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ ਤੇ ਉਹ ਛੋਟੇ-ਛੋਟੇ ਕਾਰੋਬਾਰਾਂ 'ਚ ਆਪਣਾ ਹੱਥ ਆਜ਼ਮਾਉਂਦੇ ਹਨ। ਸਰਕਾਰ ਦੇ ਉਪਰਾਲੇ ਤੋਂ ਅਧਿਆਪਕ ਬੇਹੱਦ ਖੁਸ਼ ਹਨ।
ਕਿ ਇਹ ਇੱਕ ਇਹੋ ਜਿਹਾ ਪ੍ਰੋਜੈਕਟ ਹੈ ਜਿਹਦੇ ਨਾਲ ਕਿ ਬੱਚਿਆਂ ਦੇ ਵਿੱਚ ਅਜਿਹਾ ਕੌਨਫੀਡੈਂਸ ਪੈਦਾ ਹੋ ਰਿਹਾ ਕਿ ਉਹ ਆਪਣੇ ਬਿਜ਼ਨਸ ਆਈਡੀਆਜ਼ ਨੂੰ ਅੱਗੇ ਲੈ ਕੇ ਆ ਰਹੇ ਹੈ।
ਵਿਦਿਆਰਥੀਆਂ 'ਚ ਬਿਜ਼ਨਸ ਪ੍ਰਤੀ ਨਵੇਂ ਤੇ ਵੱਖਰੇ ਵਿਚਾਰ ਪੈਦਾ ਹੋ ਰਹੇ ਹਨ। ਉਹਨਾਂ ਨੂੰ ਲੱਗਦਾ ਹੈ ਕਿ ਉਹ ਅੱਗੇ ਜਾ ਕੇ ਕਾਰੋਬਾਰੀ ਦੁਨੀਆ 'ਚ ਵੱਡੀਆਂ ਪੁਲਾਂਘਾਂ ਪੁੱਟਣਗੇ।
ਇਹ ਬਿਜ਼ਨਸ ਬਲਾਸਟਰ, ਜੋ ਕਿ ਪੰਜਾਬ ਗੌਰਮੈਂਟ ਵੱਲੋਂ ਬਹੁਤ ਹੀ ਵਧੀਆ ਸਕੀਮ ਚਲਾਈ ਜਾ ਰਹੀ ਹੈ, ਇਸ ਰਾਹੀਂ ਅਸੀਂ ਬਚਪਨ ਤੋਂ ਹੀ ਬਿਜ਼ਨਸ ਬਾਰੇ ਕਈ ਚੀਜ਼ਾਂ ਸਿੱਖ ਰਹੇ ਹਾਂ। ਇਸ ਕਰਕੇ ਅਸੀਂ ਪੰਜਾਬ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਵਿਦਿਆਰਥੀ ਪੰਜਾਬ ਸਰਕਾਰ ਦੇ ਉਪਰਾਲੇ ਤੋਂ ਬਹੁਤ ਖੁਸ਼ ਹਨ ਤੇ ਬਿਜ਼ਨਸ ਬਲਾਸਟਰ ਸਕੀਮ ਤਹਿਤ ਸਮਾਜ ਵਿੱਚ ਮਿਲੇ ਮਾਣ ਸਨਮਾਨ ਲਈ ਸਰਕਾਰ ਦਾ ਧੰਨਵਾਦ ਕਰ ਰਹੇ ਹਨ।
ਆਉਣ ਵਾਲੇ ਸਾਲਾਂ 'ਚ ਸਾਡੇ ਪੰਜਾਬ ਦੇ ਵਿੱਚੋਂ ਖਿਡਾਰੀ ਵੀ ਸਰਕਾਰੀ ਸਕੂਲਾਂ 'ਚੋਂ ਨਿਕਲਣਗੇ ਤੇ ਲਿਖਾਰੀ ਵੀ ਸਰਕਾਰੀ ਸਕੂਲਾਂ 'ਚੋਂ ਨਿਕਲਣਗੇ, ਵਪਾਰੀ ਵੀ ਸਰਕਾਰੀ ਸਕੂਲਾਂ 'ਚੋਂ ਨਿਕਲਣਗੇ ਤੇ ਅਫਸਰ ਵੀ।
ਬਿਜ਼ਨਸ ਬਲਾਸਟਰ ਨੀਤੀ ਪਿਆਰੀ, ਵਿਦਿਆਰਥੀ ਬਣੇ ਕਾਰੋਬਾਰੀ।